ਆਪਾਂ ਪਟਿਆਲੇ ਦੀ ਗੱਲ ਕਰ ਰਹੇ ਸੀ ਪਹਿਲਾਂ, ਤੇ ਮੈਂ ਥੋੜ੍ਹਾ ਜਿਹਾ ਪਟਿਆਲੇ ਵੱਲ ਨੂੰ ਹੀ ਲੈ ਕੇ ਜਾਂਦਾ। ਕਹਿੰਦੇ ਕਿ ਪਟਿਆਲਾ ਹਸਪਤਾਲ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਛੁੱਟੀ ਮਿਲ ਗਈ ਅੱਜ, ਤੇ ਸਿਹਤ ਹੁਣ ਥੋੜ੍ਹੀ ਠੀਕ ਆ, ਥੋੜ੍ਹੇ ਐਕਟਿਵ ਵੀ ਲੱਗ ਰਹੇ ਆ, ਤੇ ਅੱਗੇ ਜਾ ਕੇ ਉਹ ਐਕਟਿਵ ਹੋਣਗੇ, ਅੱਗੇ ਜਾ ਕੇ ਅੰਦੋਲਨ ਦੇ ਵਿੱਚ ਹਿੱਸਾ ਪਾਉਣਗੇ, ਜਾਂ ਫਿਰ ਕੀ ਦੇਖੀਏ ਅੱਗੇ ਜਾ ਕੇ ਹੁਣ ਕਿਸ ਤਰ੍ਹਾਂ ਦਾ ਕੰਟਰੀਬਿਊਸ਼ਨ ਹੋਏਗਾ ਉਹਨਾਂ ਦਾ? ਠੀਕ ਨੇ ਜੀ?
ਉਹ ਕਾਫੀ ਐਕਟਿਵ ਨਜ਼ਰ ਆ ਰਹੇ ਡੱਲੇਵਾਲ, ਪਹਿਲਾਂ ਨਾਲੋਂ ਠੀਕ ਹੈ।
ਜੀ, ਪਹਿਲਾਂ ਨਾਲੋਂ ਠੀਕ ਨੇ ਹੁਣ।
ਤਾਂ ਫਿਰ ਮਤਲਬ ਕਿ ਪਹਿਲਾਂ ਨਾਲੋਂ ਠੀਕ ਹੈ। ਫਿਰ ਉਹੀ ਗੱਲ ਹੈ ਕਿ ਇਹ ਤਾਂ ਦੇਖੋ ਮੈਂ ਨਹੀਂ ਕਹਿੰਦਾ, ਇਹ ਤਾਂ ਹੁਣ ਮੈਡੀਕਲ ਖੋਜ ਦਾ ਵਿਸ਼ਾ ਹੈ ਕਿ ਅੱਜ ਮੇਰੇ ਖਿਆਲ ਦੇ ਨਾਲ ਲਗਭਗ ਉਹਨਾਂ ਦਾ ਜਿਹੜਾ ਅਨਸ਼ੋੜ ਮਰਨ ਵਰਤ ਆ, ਉਹ ਲਗਭਗ 130-40 ਦਿਨ ਦੇ ਆਸ-ਪਾਸ ਹੋਣਾ ਜੀ, ਮੇਰਾ ਅੰਦਾਜ਼ਾ ਹੈ।
ਜੀ। ਹੂੰ ਜੀ।
26 ਨਵੰਬਰ ਤੋਂ ਲਾ ਲਓ,
ਆ ਹੁਣੇ ਦੱਸ ਦੇਣਾ ਦੋਸਤਾਂ ਨੇ ਉਹ ਵੀ।
26 ਨਵੰਬਰ ਤੋਂ ਲਾ ਲਓ, ਸਿੱਧਾ ਹਿਸਾਬ ਆ।
ਹੂੰ ਜੀ।
26 ਮਾਰਚ ਲੰਘ ਗਈ, ਠੀਕ ਹੈ ਨਾ ਜੀ, 26 ਮਾਰਚ ਲੰਘ ਗਈ ਆ। ਕਿੰਨੇ ਮਹੀਨੇ ਹੋ ਗਏ? ਨਵੰਬਰ ਤੋਂ ਦਸੰਬਰ 1 ਤੇ ਦਸੰਬਰ ਤੋਂ ਜਨਵਰੀ 2, 60 ਦਿਨ, ਜਨਵਰੀ ਤੋਂ ਫਰਵਰੀ 3 ਤੇ ਫਰਵਰੀ ਤੋਂ ਮਾਰਚ 4, 120 ਦਿਨ ਇਹ ਹੋ ਗਏ, ਤੇ ਉੱਤੇ ਲਾ ਲਓ ਫਿਰ 130 ਤੋਂ ਟੱਪ ਗਏ ਨਾ ਸਰ।
ਹੂੰ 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 ਜੀ। ਬਿਲਕੁਲ।
ਠੀਕ ਹੈ ਜੀ। ਕੀ ਹੋਇਆ, ਮੈਥ ਵਾਲੇ ਮਾਸਟਰ ਤੋਂ ਛਿੱਤਰ ਖਾਦੇ ਨੇ, ਪਰ ਇੰਨੀ ਕੁ ਤੇ ਗਿਣਤੀ ਆਉਂਦੀ ਹੈ ਨਾ।
ਜੀ।
ਤਾਂ ਗੱਲ ਇਹ ਆ ਕਿ ਬਈ ਜੇ ਮੰਨ ਲਓ ਕਿ ਉਹਨਾਂ ਨੇ ਕੁਝ ਖਾਧਾ ਹੀ ਨਹੀਂ ਤੇ ਵਿੱਚੋਂ 10 ਦਿਨ ਪਾਣੀ ਵੀ ਛੱਡੀ ਰੱਖਿਆ, ਤੇ ਤੁਹਾਡੀ ਆਬਜ਼ਰਵੇਸ਼ਨ ਦੇ ਮੁਤਾਬਕ ਉਹ ਅੱਗੇ ਨਾਲੋਂ ਐਕਟਿਵ ਨੇ, ਤਾਂ ਫਿਰ ਮੈਡੀਕਲ ਰਿਸਰਚ ਦਾ ਵਿਸ਼ਾ ਹੈ ਕਿ ਨਹੀਂ? ਦੇਖੋ, ਮੈਂ ਕੋਈ ਤੁਹਾਡੇ ਸਵਾਲ ਚੋਂ ਹੁਣ ਤੁਹਾਨੂੰ ਸਵਾਲ ਕਰ ਰਿਹਾ, ਮੈਂ ਤੁਹਾਡੇ ਸਵਾਲ ਚੋਂ ਸਵਾਲ ਕਰ ਰਿਹਾ ਕਿ ਮੈਡੀਕਲ ਰਿਸਰਚ ਦਾ ਵਿਸ਼ਾ ਹੈ ਕਿ ਨਹੀਂ।
ਜੀ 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 ਬਿਲਕੁਲ। ਹੂੰ
ਕੋਈ ਮਤਲਬ ਕੁਛ ਕਵੇ, ਕੋਈ ਕੁਛ ਕਵੇ।
ਸਮੇਂ ਨਾਲ ਬੰਦਾ ਕਮਜ਼ੋਰ ਹੁੰਦਾ ਹੈ, ਪਰ ਉਹ ਚਲੋ ਹੁਣ ਦੇਖੋ, ਮੈਂ ਵੀ ਫੋਟੋਆਂ ਵੇਖੀਆਂ ਨੇ ਜੀ, ਖੈਰ ਆਪਾਂ ਜੀ ਉਸ ਤੋਂ ਲੱਗ ਰਿਹਾ ਕਿ ਕੁਛ ਠੀਕ ਨੇ, ਸਿਹਤਯਾਬ ਨੇ।
ਤੁਸੀਂ ਕਿਹਾ ਕਿ ਉਹ ਥੋੜੇ ਰਿਸ਼ਟ ਪੁਸ਼ਟ ਨਜ਼ਰ ਆਏ, ਮੈਂ ਵੀ ਦੇਖੀ ਆ ਉਹ ਵੀਡੀਓ ਕਿ ਹਾਂਜੀ ਥੋੜਾ ਚਲੋ ਵਧੀਆ ਗੱਲ ਹੈ, ਮੈਂ ਤੇ ਸ਼ੁਰੂ ਤੋਂ ਕਹਿੰਦਾ ਰਿਹਾ।
ਜੀ।
ਹੁਣ ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਗਿਆ ਜੀ। ਡਿਸਚਾਰਜ ਜਦੋਂ ਕਰ ਦਿੱਤਾ ਗਿਆ, ਉਸ ਤੋਂ ਬਾਅਦ ਉਹਨਾਂ ਨੇ ਇੱਕ ਬਾਈਟ ਦਿੱਤੀ ਹੈ।
ਹੂੰ
ਹੁਣ ਉਸ ਬਾਈਟ ਨੂੰ ਧਿਆਨ ਨਾਲ ਸੁਣਿਆ ਤੁਸੀਂ ਨਾ,
ਹੂੰ
ਉਹਦੇ 'ਚ ਤੁਹਾਨੂੰ ਕੋਈ ਵਿਲੱਖਣ ਗੱਲ ਲੱਗੀ ਹੈ? ਆਡੀਅੰਸ 'ਚੋਂ ਕੋਈ ਦੱਸ ਸਕਦਾ ਕਿ ਤੁਹਾਨੂੰ ਇੱਕ ਵਿਲੱਖਣ ਗੱਲ ਲੱਗੀ ਹੋਵੇ?
ਜੀ, ਆ ਜਾਣਾ ਮੈਸੇਜ ਹੁਣੇ।
ਹਾਂਜੀ, ਚਲੋ ਆਪਾਂ ਅੱਗੇ ਤੁਰਦੇ ਹਾਂ ਕਿ ਹੁਣ ਉਹ ਡੱਲੇਵਾਲ ਪਿੰਡ ਨੂੰ ਜਾਂਦੇ ਆ ਜਾਂ ਕਿੱਥੇ ਜਾਂਦੇ ਆ, ਹਾਲ ਫਿਲਹਾਲ ਆਪਾਂ ਇਹਦੀ ਕੋਈ ਪੁਸ਼ਟੀ ਨਹੀਂ ਕਰਦੇ।
ਜੀ। ਹੂੰ
ਹਾਲ ਫਿਲਹਾਲ ਆਪਾਂ ਇਹਦੀ ਕੋਈ ਪੁਸ਼ਟੀ ਨਹੀਂ ਕਰਦੇ, ਪਰ ਉਹਨਾਂ ਨੇ ਕਿਹਾ ਕਿ ਅਸੀਂ ਇਸ ਲੜਾਈ ਨੂੰ ਦੇਸ਼ ਪੱਧਰ ਤੇ ਲੈ ਕੇ ਜਾਵਾਂਗੇ।
ਹੂੰ
ਪਰ ਕਿਸ ਤਰ੍ਹਾਂ ਲੈ ਕੇ ਜਾਓਗੇ? ਸੜਕਾਂ ਤੇ ਉਹਨਾਂ ਨੇ ਤੁਹਾਨੂੰ ਉਤਰਨ ਨਹੀਂ ਦੇਣਾ, ਕਿਉਂਕਿ ਉਧਰ ਵੀ ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਮਾਨ ਸਾਹਿਬ, ਹੁਣ ਤੇ ਗੱਲ ਉੱਥੇ ਆ ਗਈ ਹੈ ਨਾ, ਜਦੋਂ ਮੰਨ ਲਓ ਦੁਬਾਰਾ ਤੁਸੀਂ ਸੜਕਾਂ ਤੇ ਆ ਗਏ ਨਾ, ਤਾਂ ਸਭ ਤੋਂ ਜ਼ਿਆਦਾ ਫਜ਼ੀਅਤ ਸਰਕਾਰ ਦੀ ਹੋਣੀ ਹੈ ਜੀ।
ਜੀ। ਹੂੰ ਜੀ ਜੀ।
ਤੇ ਐਸਕੇਐਮ ਵਾਲੇ ਜਿਹੜੇ ਰੁਲਦੂ ਸਿੰਘ ਹੋਰੀ ਆ, ਉਹ ਤਾਂ ਕਹਿੰਦੇ ਹਾਲੇ ਆਪਾਂ ਟਰੰਪ ਦੇ ਪੁਤਲੇ ਫੂਕਣੇ ਨੇ ਚਾਰ ਨੂੰ, ਫਿਰ ਦੇਖਦੇ ਹਾਂ ਕੀ ਬਣਦਾ।
ਹੂੰ ਫੇਰ ਵੀ ਗਿਆ, ਬਿਲਕੁਲ।
ਉਹ ਕਹਿੰਦੇ ਮੋਦੀ ਦੇ ਤੇ ਟਰੰਪ ਦੇ ਪੁਤਲੇ ਫੂਕਣੇ। ਹਾਲਾਂਕਿ ਮੈਨੂੰ ਕਿਸਾਨੀ ਵਾਲਾ ਤੇ ਕਿਤੇ ਦਿਸਿਆ ਨਹੀਂ ਵੀ ਉਹਨਾਂ ਨੇ ਉਤਪਾਦਾਂ ਲਈ ਖੋਲ੍ਹਿਆ ਹੋਵੇ।
ਹੂੰ
ਵੀ ਕੁਝ ਮਤਲਬ ਕਿ ਖੁੱਲ੍ਹ ਦੇ ਦਿੱਤੀ ਹੋਵੇ। ਹਾਂ, ਟੈਰਿਫ ਜਿਹੜੇ ਘਟੇ ਆ ਤਾਂ ਉਹਦੇ ਵਿੱਚ ਤੇ ਆਪਾਂ ਨੂੰ ਪਤਾ ਹੀ ਆ ਕਿ ਥੋੜਾ ਅਮਰੀਕੀ ਸਮਾਨ ਹੈ ਜਿਹੜਾ ਉਹ ਹੋ ਸਕਦਾ ਸਸਤਾ ਹੋਵੇ, ਪਰ ਕਿਸਾਨੀ ਤੇ ਕਿੰਨਾ ਅਸਰ ਪਵੇਗਾ ਉਹਦੇ ਐਗਜ਼ੈਕਟ ਫਿਗਰ ਨਹੀਂ ਹੈ ਆਪਣੇ ਕੋਲ।
ਸਾਰੇ ਪਾਸੇ ਜੀ।
ਆਪਾਂ ਫਿਗਰ ਜ਼ਰੂਰ ਕੀਤੇ ਸੀ ਪਹਿਲਾਂ ਕਿ ਸੇਬ ਆਏਗਾ, ਕਣਕ ਆਏਗੀ ਜਾਂ ਬੇਬੀ ਕੋਰਨ ਆਏਗਾ, ਕਿੰਨਾ ਨੁਕਸਾਨ ਹੋਏਗਾ, ਐਗਜ਼ੈਕਟ ਹਾਲੇ ਅੰਕੜੇ ਨਹੀਂ ਆਏ।
ਹੂੰ ਹੂੰ ਜੀ। ਜੀ।
ਪਰ ਚਲੋ, ਕਿਉਂਕਿ ਪੁਤਲੇ ਵਾਧੂ ਪਏ ਆ, ਰੁਲਦੂ ਸਿੰਘ ਹੋਰਾਂ ਕੋਲ ਕਿਹੜਾ ਕੋਈ ਕਮੀ ਆ?
ਹੂੰ ਹੂੰ
ਇਹ ਕਿਹੜਾ ਉੱਥੇ ਸੋਨੇ ਦੇ ਬਣਾਉਣੇ, ਉੱਥੇ ਚਾਰ ਕੱਖ ਹੀ ਲਾਉਣੇ ਆ, ਤਾਂ ਫੂਕਣ ਦਿਓ ਉਹਨਾਂ ਨੂੰ, ਸਾਡਾ ਕੀ ਢਿੱਡ ਦੁਖਦਾ।
ਜੀ ਜੀ। ਹੂੰ ਹੂੰ
ਤਾਂ ਕਹਿਣ ਦਾ ਮਤਲਬ ਹੈ ਕਿ ਇਕੱਠੇ ਹੋ ਕੇ ਫੇਰ ਤੁਸੀਂ ਵੀ ਜਾਓਗੇ ਸੜਕ ਤੇ, ਕੀ ਜਾਣ ਦਿੱਤਾ ਜਾਊਗਾ? ਏਡੇ ਵੱਡੇ ਪੱਧਰ ਤੇ ਦੇਸ਼ ਵਿਆਪੀ ਅੰਦੋਲਨ ਲੈ ਜਾਓਗੇ? ਔਰ ਉਹਨਾਂ ਨੇ ਇੱਕ ਕਮਾਲ ਦੀ ਮਿਸਾਲ ਦਿੱਤੀ, ਕਹਿੰਦੇ ਕਿ ਤਾਮਿਲਨਾਡੂ 'ਚ ਇੱਕ ਰੇਲ ਰੋਕ ਦਿੱਤੀ ਗਈ ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਅੰਦੋਲਨ ਕੱਲਾ ਪੰਜਾਬ ਦਾ? ਇੱਕ ਰੇਲ ਤਾਮਿਲਨਾਡੂ 'ਚ ਰੋਕੀ ਗਈ ਹੈ ਤਾਮਿਲ ਕਿਸਾਨਾਂ ਵੱਲੋਂ, ਤਾਂ ਇਹ ਵੀ ਨਹੀਂ ਕਿਹਾ ਜਾ ਸਕਦਾ ਡੱਲੇਵਾਲ ਕਿ ਪੂਰੇ ਇੰਡੀਆ ਦਾ, ਪੈਨ ਇੰਡੀਆ ਦਾ ਅੰਦੋਲਨ ਸੀ।
ਹੂੰ ਜੀ, ਬਿਲਕੁਲ।
ਤੁਹਾਡਾ ਤਾਂ ਦੂਜਾ ਫੋਰਮ ਹੀ ਤੁਹਾਡੇ ਨਾਲ ਨਹੀਂ ਆ ਕੇ ਬੈਠਾ।
ਹੂੰ
ਫੋਰਮ ਤੋਂ ਮਤਲਬ ਕਿ ਐਸਕੇਐਮ ਤਾਂ ਦੂਸਰਾ ਹੀ ਹੈ ਨਾ ਤੁਹਾਡਾ, ਜਿਹਨੂੰ ਰਾਜਨੀਤਿਕ ਕਹਿੰਦੇ ਹੋ।
ਜੀ ਜੀ ਜੀ, ਬਿਲਕੁਲ। ਹੂੰ
ਤਾਂ ਕਹਿਣ ਦਾ ਮਤਲਬ ਇਹ ਆ ਕਿ ਇੱਕ ਤੇ ਇਹ ਹੈ ਕਿ ਕਿਵੇਂ ਲੈ ਕੇ ਜਾਓਗੇ, ਵੱਡਾ ਸਵਾਲ। ਹੁਣ ਆਈਏ ਵਿਲੱਖਣ ਗੱਲ ਤੇ। ਕੋਈ ਆਇਆ ਕਮੈਂਟ ਕਿ ਜਾਂ ਫਿਰ ਮੈਂ ਤੁਹਾਨੂੰ ਦੱਸਾਂ?
ਬਸ ਇਹ ਜਾਣਕਾਰੀ ਹੈ ਵੀ ਡੱਲੇਵਾਲ ਸਾਹਿਬ ਕਹਿੰਦੇ ਆਪਣੇ ਪਿੰਡ ਹੀ ਗਏ ਨੇ ਔਰ ਮਿੱਤਰ ਦੋ ਤਿੰਨ ਸਵਾਲ ਉਹੀ ਕਰ ਰਹੇ ਨੇ ਕਿ ਇੰਨੇ ਦਿਨ ਕਿਵੇਂ ਇਹ ਸੰਭਵ ਹੈ।
ਹਾਂ, ਉਹ ਹੈ ਨਾ ਕਿ ਜਗਿਆਸਾ ਦਾ ਜਾਂ ਮੈਡੀਕਲ ਖੋਜ ਦਾ ਵਿਸ਼ਾ ਕਿ ਇੱਕ ਕੈਂਸਰ ਪੇਸ਼ੈਂਟ 70-72 ਸਾਲ ਦੀ ਉਮਰ ਦੇ ਵਿੱਚ 130 ਤੋਂ 135 ਦਿਨ ਤੱਕ ਭੁੱਖਾ ਰਹਿ ਕੇ 10 ਦਿਨ ਪਾਣੀ ਛੱਡ ਕੇ ਇੰਨਾ ਐਨਰਜੈਟਿਕ ਹੈ, ਤਾਂ ਮੇਰੇ ਖਿਆਲ ਦੇ ਨਾਲ ਸਾਡੀ ਕੋਈ ਸਟੱਡੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਕਿ ਅਸੀਂ ਦੂਜੀਆਂ ਪੀੜ੍ਹੀਆਂ ਨੂੰ ਮੋਟੀਵੇਟ ਕਰ ਸਕੀਏ ਕਿ ਭਾਈ ਹਾਰ ਨਹੀਂ ਮੰਨਣੀ, ਦਬਣਾ ਨਹੀਂ ਹੈਗਾ।
ਜੀ ਜੀ ਜੀ। ਹੂੰ ਹੂੰ ਜੀ। ਜਿਸ ਤਰ੍ਹਾਂ ਮਿੱਤਰ ਕਹਿ ਰਹੇ ਕਿ ਇੱਕ, ਮਾਫ ਕਰਨਾ ਮੈਂ ਤੁਹਾਡੀ ਗੱਲ ਨੂੰ ਟੋਕ ਰਿਹਾ, ਇਹ ਕਹਿੰਦੇ ਕਿ ਇੱਕ ਹਿਊਮਨ ਬਾਡੀ ਦੀ ਇੱਕ ਲਿਮਟ ਹੁੰਦੀ ਹੈ, ਉਹਨਾਂ ਕੁ ਟਾਈਮ ਆਪਾਂ ਰਹਿ ਸਕਦੇ ਹਾਂ, ਤੇ ਫਿਰ ਉਹਨਾਂ ਲਿਮਟ ਸ਼ਾਇਦ ਵੱਧ ਗਈ ਹੋਵੇ ਤਾਂ ਇਹਦਾ ਪਤਾ ਲੱਗ ਜੇ ਰਿਸਰਚ ਦੇ ਹਿਸਾਬ ਨਾਲ ਕਿ ਕਿੰਨੀ ਕੁ ਦੇਰ ਤੱਕ ਰਹਿ ਸਕਦੇ ਹਾਂ।
ਤਾਂ ਗੱਲ ਇਹ ਹੈ ਕਿ ਦੇਖੋ, ਹੁਣ ਜਿਹੜੀ ਮੈਂ ਗੱਲ ਕਰ ਰਿਹਾ ਸੀਗਾ, ਉਹਨਾਂ ਨੇ ਵਿੱਚੋਂ ਗੱਲ ਕਹੀ ਆ ਕਿ ਅਸੀਂ ਪਾਣੀ ਬਚਾਉਣ ਵਾਸਤੇ ਲੜ ਰਹੇ ਸੀ,
ਜੀ। ਹੂੰ
ਅਸੀਂ ਪਾਣੀ ਬਚਾਉਣ ਵਾਸਤੇ ਲੜ ਰਹੇ ਸੀ, ਪੰਜਾਬ ਦਾ ਪਾਣੀ।
ਹੂੰ
ਪਰ ਸਰ ਤੁਹਾਡੀਆਂ ਮੰਗਾਂ ਤੇ ਹੋਰ ਸੀ ਕਿ ਹੁਣ ਤੁਸੀਂ ਅੱਜ ਉਹਨਾਂ ਮੰਗਾਂ ਨੂੰ ਦੁਹਰਾਇਆ ਵੀ ਨਹੀਂ।
ਮੰਗ ਹੀ ਬਦਲ ਗਈ ਜੀ।
ਵਿਲੱਖਣ ਗੱਲ ਜਿਹੜੀ ਲੱਗੀ ਆ ਸਾਹਿਬ ਕਿ ਭਾਈ ਉਹਦੇ ਵਿੱਚ ਤੇ ਉਹਨਾਂ ਨੇ ਇਹ ਕਿਹਾ, ਤੁਸੀਂ ਫੇਰ ਗੌਰ ਨਾਲ ਸੁਣ ਲੈਣਾ, ਜਿਹੜੀ ਹਸਪਤਾਲ ਤੋਂ ਨਿਕਲਦਿਆਂ ਦੀ ਬਾਈਟ ਹੈ ਉਹਨਾਂ ਦੀ, ਉਹਨੂੰ ਗੌਰ ਨਾਲ ਚਲਾ ਕੇ ਫੇਰ ਸੁਣ ਲੈਣਾ।
ਹੂੰ ਜੀ।
ਉਹ ਕਹਿੰਦੇ ਕਿ ਅਸੀਂ ਤੇ ਪੰਜਾਬ ਦਾ ਪਾਣੀ ਬਚਾਉਣ ਵਾਸਤੇ ਲੜ ਰਹੇ ਸੀ। ਸਰ ਆਪਾਂ ਤੇ ਸਾਰੀਆਂ ਫਸਲਾਂ ਤੇ MSP ਲੈਣ ਤੁਰੇ ਸੀਗੇ,
ਬਿਲਕੁਲ, MSP ਜ਼ਿਆਦਾਤਰ ਇਹੀ ਗੱਲ ਹੋ ਰਹੀ ਸੀ।
ਮਜ਼ਦੂਰਾਂ ਦਾ ਸਾਰਾ ਕਰਜ਼ਾ ਮਾਫ ਕਰਾਉਣਾ ਸੀਗਾ।
ਜੀ।
ਹੁਣ ਆਪਾਂ ਮੰਗਾਂ ਹੀ ਛੱਡ ਦਿੱਤੀਆਂ ਨੇ ਸਾਹਿਬ ਬਾਹਰ ਨਿਕਲਦੇ ਆ। ਇਹ ਕਿਹੜੀ ਦਵਾਈ ਪਿਆਤੀ ਉਹਨਾਂ ਨੇ, ਕਿਹੜੀ ਬੋਤਲ ਲਾਤੀ ਹੈ ਜੀ?
ਹੂੰ
ਇਹ ਬੜੀ ਮੈਨੂੰ ਗੱਲ ਬੜੀ ਇੱਕ ਅਚਰਜ ਚ ਪਾਉਣ ਵਾਲੀ ਲੱਗੀ ਆ ਜੀ, ਕਿ ਤੁਸੀਂ ਆਪਣੀਆਂ ਮੰਗਾਂ ਨੂੰ ਵੀ ਬਾਹਰ ਆ ਕੇ ਬਈ ਠੀਕ ਢੰਗ ਦੇ ਨਾਲ ਨਹੀਂ ਰੱਖਿਆ ਜੀ, ਨਹੀਂ ਰੱਖਿਆ ਜੀ।
ਸੱਚਮੁੱਚ ਸਵਾਲ ਬਣ। ਹੂੰ ਹੂੰ ਜੀ ਜੀ
ਕਿ ਤੁਸੀਂ ਆਪਣੀਆਂ ਮੰਗਾਂ ਤਾਂ ਠੋਕ ਕੇ ਰੱਖੋ ਨਾ ਕਿ ਸਾਡੀਆਂ ਡਿਮਾਂਡਸ ਸੀਗੀਆਂ ਜੈਨੂਅਨ, ਅਸੀਂ ਉਹਨਾਂ ਤੇ ਅੱਜ ਵੀ ਸਟੈਂਡ ਕਰਦੇ ਹਾਂ ਸਾਹਿਬ, ਅਸੀਂ ਉਹਨਾਂ ਵਾਸਤੇ ਲੜਾਂਗੇ।
ਜੀ। ਹੂੰ ਜੀ ਜੀ ਬਿਲਕੁਲ।
ਠੀਕ ਹੈ ਨਾ ਜੀ, ਇਹੀ ਸਟੋਰੀ ਸੀਗੀ ਨਾ।
ਹੂੰ
ਪਰ ਦੇਖੋ ਹੁਣ ਇਹ ਪਿੰਡ ਤਾਂ ਭੇਜ ਦਿੱਤੇ ਆ ਗਵਰਨਮੈਂਟ ਨੇ, ਤਾਂ ਉੱਥੋਂ ਕਿਸ ਤਰ੍ਹਾਂ ਦਾ ਅੰਦੋਲਨ ਸ਼ੁਰੂ ਕਰਨਗੇ?
ਜੀ। ਹੂੰ ਹੂੰ
ਸਵਾਲ ਬਹੁਤ ਵੱਡੇ ਆ, ਪਰ ਚੁਣੌਤੀਆਂ ਬਹੁਤ ਵੱਡੀਆਂ ਨੇ ਸਾਹਿਬ, ਚੁਣੌਤੀਆਂ ਵੀ ਬਹੁਤ ਵੱਡੀਆਂ।
ਬਿਲਕੁਲ। ਵਾਰ-ਵਾਰ ਮਤਲਬ ਕਹਿ ਲਓ ਕਿ ਦੇਸ਼ ਵਿਆਪੀ ਅੰਦੋਲਨ ਨੂੰ ਬਣਾਉਣਾ ਵੀ ਕਿਹੜਾ ਸੌਖੀ ਗੱਲ ਹੈ।
ਤੋਂ ਕਿਸਾਨੀ ਧਿਰਾਂ ਵੀ ਠੀਕ ਹੈ, ਉੱਤੋਂ ਤੋਂ ਫਾਰਮੈਲਿਟੀ ਦੇ ਤੌਰ ਤੇ ਜੋ ਮਰਜ਼ੀ ਕਹਿਣ, ਪਰ ਕਿਸਾਨੀ ਧਿਰਾਂ ਵੀ ਅੰਦਰੋਂ ਕੁਝ ਕਿਸਾਨੀ ਧਿਰਾਂ ਜਿਹੜੀਆਂ ਯੂਨੀਅਨਾਂ ਨੇ, ਜਥੇਬੰਦੀਆਂ ਨੇ, ਮੇਰੇ ਖਿਆਲ ਦੇ ਨਾਲ ਉਹ ਨਾ ਖੁਸ਼ ਨੇ ਇਸ ਸਾਰੇ ਐਪੀਸੋਡ ਤੋਂ।
ਹੂੰ
ਕਹਿੰਦੇ ਕਿ ਜੋ ਦਾਬਾ ਸੀ ਯੂਨੀਅਨਾਂ ਦਾ, ਜਥੇਬੰਦੀਆਂ ਦਾ, ਇੱਕੋ ਝਟਕੇ 'ਚ ਖਤਮ ਹੋ ਗਿਆ। ਤਾਂ ਉਸ ਖਾਤਮੇ ਦੇ ਜ਼ਿੰਮੇਵਾਰ ਦੋ ਵੱਡੇ ਕਿਸਾਨ ਆਗੂ ਇਸ ਫੋਰਮ ਦੇ ਮੰਨੇ ਜਾਂਦੇ ਆ, ਉਹ ਤੁਹਾਨੂੰ ਪਤਾ ਹੀ ਹੈ।
ਹੂੰ ਜੀ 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 ਮਿੰਟੂ ਜੀ। ਖੈਰ ਵੇਖਦੇ ਹਾਂ ਕਿ ਡੱਲੇਵਾਲ ਸਾਹਿਬ ਅੱਗੇ ਕੀ ਪਲਾਨ ਕਰਦੇ ਆ ਤੇ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਾਹਮਣੇ ਆਉਂਦਾ ਹੈ। ਜੱਟ ਔਨ ਫਾਇਰ ਜੀ ਕਹਿ ਰਹੇ ਨੇ ਕਿ ਪਿੰਡ ਜਾਣ ਦਾ ਹੀ ਤਾਂ ਪੰਗਾ ਸੀ, ਕਹਿੰਦੇ ਜਾਈਏ ਕਿੱਦਾਂ। ਖੈਰ ਆਪਾਂ ਇਸ ਗੱਲ ਤੋਂ ਥੋੜ੍ਹਾ ਜਿਹਾ ਅੱਗੇ ਨੂੰ ਚੱਲਦੇ ਹਾਂ। ਫਸਲਾਂ ਦਾ ਜ਼ਿਕਰ ਹੋਇਆ, ਫਸਲਾਂ ਦੀ।
ਸੁਰਜੀਤ ਸਿੰਘ ਜੀ, ਗੱਲ ਇਹ ਆ ਕਿ ਥੋੜਾ ਅਸੀਂ ਸਾਰੀ ਸਟੱਡੀ ਕਰਕੇ ਹੀ ਬੈਠਦੇ ਹਾਂ, ਘਬਰਾਓ ਨਾ।
ਹੂੰ
ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦੇਵਾਂ ਕਿ ਅਸੀਂ ਜੋ ਇਹਨਾਂ ਨੇ 24 ਵਾਲਾ ਬਿੱਲ ਲਿਆਂਦਾ ਸੀਗਾ, ਉਹਦੀਆਂ ਜੋ ਤਰਮੀਮਾਂ ਸੀ ਉਹ ਗਿਣਾਈਆਂ ਤੁਹਾਨੂੰ ਕਿ ਜਿਹਦੇ ਤੇ ਰੌਲਾ ਪੈ ਰਿਹਾ, ਜਿਹਦਾ ਕ੍ਰਿਟਿਸਿਜ਼ਮ ਹੋ ਰਿਹਾ।
ਹੂੰ ਜੀ
ਸੋ ਗੌਰ ਨਾਲ ਸੁਣਿਆ ਕਰੋ, ਸਟੱਡੀ ਮਹਾਰਾਜ ਸਾਡੀ ਵੀ ਵਾਹਵਾ ਹੁੰਦੀ ਹੈ ਸੁੱਖ ਨਾਲ, ਤੜਕੇ 4:30 ਵਜੇ ਤੋਂ ਇਸੇ ਕੰਮ ਲੱਗ ਜਾਂਦੇ ਆ ਜੀ।
ਜੀ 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 ਫੇਰ ਹੀ ਗੱਲ ਹੁੰਦੀ ਹੈ ਜੀ ਫੇਰ।
ਘਬਰਾਓ ਨਾ, ਤੇ ਜਿੱਥੇ ਗਲਤੀ ਹੋਵੇ ਨਾ ਉੱਥੇ ਮੰਨੀ ਦੀ ਵੀ ਹੈ ਖੁੱਲ੍ਹ ਦਿਲੀ ਦੇ ਨਾਲ।
ਹੂੰ
ਮੈਂ ਸਮਝ ਗਿਆ ਤੁਸੀਂ ਮਤਲਬ ਕਿ ਕਿਸ ਐਂਗਲ ਤੋਂ ਗੱਲ ਕਰ ਰਹੇ ਹੋ, ਕਿਸ ਪੱਖ ਤੋਂ ਗੱਲ ਕਰ ਰਹੇ ਹੋ, ਠੀਕ ਹੈ ਜੀ, ਤੇ ਕਿਸ ਸਮਰਥਨ ਤੋਂ ਗੱਲ ਕਰ ਰਹੇ ਹੋ।
ਹੂੰ ਜੀ।
ਤੁਹਾਡੇ ਵਿਚਾਰਾਂ ਦਾ ਸਵਾਗਤ ਹੈ, ਪਰ ਸਭ ਪਤਾ ਹੈ ਜੀ।
ਹੂੰ
ਮੈਂ ਤੁਹਾਨੂੰ ਉਹ ਦੱਸਿਆ ਕਿ ਜਿਹਦੀ ਲੜਾਈ ਹੈ ਇਸ ਵੇਲੇ, ਵਿਰੋਧਤਾ ਹੈ।
ਹੂੰ ਆਓ ਜੇ ਆਪਾਂ ਸਾਰੇ ਖੋਲ ਕੇ ਗੱਲ ਕਰੀਏ ਤਾਂ ਬਹੁਤ ਲੰਬਾ ਚੌੜਾ ਕੰਮ ਵੀ ਹੋ ਜਾਂਦਾ ਹੈ।
ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਜੇਪੀਸੀ ਕੋਲ ਜਦੋਂ ਮਾਮਲਾ ਗਿਆ ਸੀਗਾ ਨਾ, ਕਿਰਨ ਰਿਜੀਜੂ ਦੇ ਹੱਥ 'ਚ ਇੱਕ ਪਰਚੀ ਆਈ ਸੀ, YouTube ਤੇ ਕੱਢ ਕੇ ਦੇਖ ਲਿਓ, ਸਾਨੂੰ ਉਹ ਵੀ ਯਾਦ ਹੈ ਕਿ ਉਸ ਪਰਚੀ ਤੋਂ ਬਾਅਦ ਹੀ ਜੇਪੀਸੀ ਕੋਲ ਗਿਆ ਸੀ ਮਾਮਲਾ।
ਜੀ।
ਤਾਂ ਜੇਪੀਸੀ ਐਸਕੇਪ ਰੂਟ ਬਣਿਆ ਨਾਇਡੂ ਵਾਸਤੇ, ਨਿਤਿਸ਼ ਵਾਸਤੇ, ਚਿਰਾਗ ਪਾਸਵਾਨ ਵਾਸਤੇ, ਜਯੰਤ ਚੌਧਰੀ ਵਾਸਤੇ।
ਹੂੰ ਕੀ ਬਾਤ।
ਉਹ ਪਰਚੀ ਕੱਢ ਲਿਓ YouTube ਤੋਂ।
ਪਰ ਪਰਚੀਆਂ ਕਈ ਚਰਚੇ ਕਰਾਉਂਦੀਆਂ ਨੇ
ਸਰ ਰੈਂਡਮਲੀ ਵੀ ਆ ਜਾਵੇ ਕੁਐਸਚਨ, ਮਹਾਰਾਜ ਦੀ ਕਿਰਪਾ ਕਿ ਛੇਤੀ ਕੀਤੇ ਇਦਾਂ ਨਹੀਂ ਹੋ ਵੀ ਜਾਂਦੀ ਹੈ ਗਲਤੀ, ਕੋਈ ਐਸਾ ਨਹੀਂ ਹੈ।
ਜੀ। ਉਹ ਕਈ ਵਾਰੀ ਕੋਈ ਸਕਿਪ ਵੀ ਹੋ ਜਾਂਦਾ, ਕੁਛ ਅੰਕੜੇ ਕਈ ਵਾਰੀ ਇੱਧਰ ਉੱਧਰ ਹੋ ਜਾਂਦੇ ਆ।
ਤਾਂ ਗੱਲ ਇਹ ਆ ਕਿ ਹਾਂਜੀ, ਤਾਂ ਕੁਐਸਚਨ ਕਿਸੇ ਦੀ ਜਾਣਕਾਰੀ ਤੇ ਉਦੋਂ ਲਾਈਦਾ ਹੁੰਦਾ ਜਦੋਂ ਤੁਸੀਂ ਐਕੂਰੇਟ ਹੋਵੋ।
ਜੀ ਜੀ ਜੀ। ਖੈਰ ਮਿੰਟੂ ਜੀ, ਮੈਂ ਮੋੜ ਕੇ ਹੀ ਫਿਰ ਉੱਥੇ ਹੀ ਆਉਣਾ ਜਿੱਥੋਂ ਆਪਾਂ ਗੱਲ ਕਰ ਰਹੇ ਸੀ, ਕਮੈਂਟ ਤੋਂ ਥੋੜ੍ਹਾ ਜਿਹਾ ਮੁੜ ਕੇ ਫਿਰ ਆਪਾਂ ਫਸਲਾਂ ਦੀ ਗੱਲ।
ਜੀ ਜੀ।